ਹਾਂਜੀ, ਇਸ ਗਰੁੱਪ 'ਚ ਸ਼ਾਮਲ ਸਾਰੇ ਹੀ ਮੈਂਬਰਸ ਨੂੰ ਮੇਰਾ ਆਸ਼ੀਰਵਾਦ। ਮੈਂ ਕਿਸੇ senior lawyer ਦੀ mother ਬੋਲ ਰਹੀ ਹਾਂ। ਮੇਰੀ ਗੱਲ ਧਿਆਨ ਨਾਲ ਸੁਣੋ। ਪਹਿਲਾਂ ਤਾਂ ਜਿਨ੍ਹਾਂ ਨੇ ਇਹਨੂੰ ਭਰਤੀ ਨੂੰ ਬਹਾਲ ਕਰਵਾਇਆ ਅੱਗੇ ਲੱਗ ਕੇ, ਚਾਹੇ ਉਹ b.Ed ਵਾਲੇ ਹੈ, ਚਾਹੇ ਉਹ ਈਟੀਟੀ ਵਾਲੇ ਹੈ, ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਬਹੁਤ ਬਹੁਤ ਮਿਹਨਤਾਂ ਕਰਕੇ ਤੁਸੀਂ ਇੱਥੇ ਤੱਕ ਪਹੁੰਚੇ ਹੋ। 2364 ਘਰਾਂ ਦੇ ਵਿੱਚ ਇੱਕ ਉਮੀਦ ਜਗੀ ਹੈ ਉਹਨਾਂ ਨੂੰ ਰੁਜ਼ਗਾਰ ਦੀ। ਤਾਂ ਕਿਉਂ ਆਪਾਂ ਆਪਸ 'ਚ ਲੜ ਕੇ ਤੁਸੀਂ ਕਿਉਂ ਇਸ ਭਰਤੀ ਨੂੰ ਖਰਾਬ ਕਰੀ ਜਾਂਦੇ ਹੋ? ਚਾਹੇ ਉਹ b.Ed ਵਾਲੇ ਹੈ, ਚਾਹੇ ਉਹ ਈਟੀਟੀ ਵਾਲੇ ਹੈ। 2364 ਘਰਾਂ 'ਚ ਚੁੱਲ੍ਹਾ ਜਗ ਲੈਣ ਦਿਓ। ਜੇ ਸਰਕਾਰ ਨੇ ਫੇਰ ਵਾਪਸ ਲੈ ਲਿਆ, ਕਿਸੇ ਦਾ ਕੁਝ ਨਹੀਂ ਬਣਨਾ। b.Ed ਵਾਲਿਆਂ ਨੇ ਵੀ ਬਹੁਤ ਮਿਹਨਤ ਕੀਤੀ ਹੈ, ਈਟੀਟੀ ਵਾਲਿਆਂ ਨੇ ਵੀ ਮਿਹਨਤ ਕੀਤੀ ਹੈ। ਰੁਜ਼ਗਾਰ ਸਰਕਾਰ ਮਸਾਂ ਹੀ ਦਿੰਦੀ ਹੈ। ਜੇ ਦੇ ਰਹੀ ਹੈ ਤਾਂ ਲੈ ਲਓ। ਕਿਉਂ ਲੜਾਈ ਕਰਕੇ ਇਸ ਨੂੰ ਖਤਮ ਕਰ ਰਹੇ ਹੋ? 2364 ਘਰਾਂ 'ਚ ਚੁੱਲ੍ਹਾ ਜਗ ਲੈਣ ਦਿਓ। ਕਿਉਂ ਲੜਾਈ ਕਰਕੇ ਆਪਾਂ ਖਤਮ ਕਰ ਰਹੇ ਹਾਂ ਇਸ ਸਭ ਨੂੰ? ਠੀਕ ਹੈ। ਹਾਂ ਵੀ ਬੱਚੇ, ਜਿਹਨੇ ਆਡੀਓ ਬਣਾਈ ਹੈ, ਉਹ ਬੱਚਾ ਮਾੜੀ ਜਿਹੀ ਮੇਰੀ ਗੱਲ ਧਿਆਨ ਨਾਲ ਸੁਣ ਲੇ ਵੀ ਤੁਸੀਂ ਜਿਹੜੇ ਕਾਨੂੰਨ ਦੀ, ਐਨਸੀਟੀਈ ਦੇ 2018 ਦੇ ਕਾਨੂੰਨ ਦੀ ਗੱਲ ਕਰ ਰਹੇ ਹੋ, ਵੀ ਉਹ ਕਾਨੂੰਨ ਸੁਪਰੀਮ ਕੋਰਟ ਨੇ ਗਲਤ ਸਿੱਧ ਕਰਤਾ, ਠੀਕ ਹੈ, ਤਾਂ ਇਸ ਕਰਕੇ ਵੀ ਹੁਣ b.Ed ਵਾਲੇ ਇਸ ਭਰਤੀ ਦੇ ਵਿੱਚ ਨਹੀਂ ਜਾ ਸਕਦੇ। ਪਰ ਬੱਚੇ, ਤੂੰ ਧਿਆਨ ਨਾਲ ਸੁਣ, ਇਹ ਕਾਨੂੰਨ ਬਣਿਆ 2018 'ਚ ਕਿ b.Ed ਵਾਲੇ ਈਟੀਟੀ 'ਚ ਭਰਤੀ ਹੋ ਸਕਦੇ ਆ। ਇਹ ਕਾਨੂੰਨ ਰੱਦ ਹੋ ਗਿਆ 2023 'ਚ। ਆ ਗਈ ਸਮਝ? ਤਾਂ ਇਨ ਬਿਟਵੀਨ ਜਿਹੜੇ ਆ 5 ਸਾਲ ਬਚੇ, 2018 ਤੋਂ 23, ਇਹਦੇ ਵਿੱਚ b.Ed ਵਾਲੇ ਈਟੀਟੀ ਦੇ ਪੋਸਟਾਂ ਤੇ 100% ਹੱਕਦਾਰ ਹੋ ਗਏ। ਜਦੋਂ ਕੋਈ ਵੀ ਕਾਨੂੰਨ ਬਣਾਇਆ ਜਾਂਦਾ ਹੈ, ਉਹ ਗਲਤ ਹੈ ਚਾਹੇ ਸਹੀ ਹੈ, ਪਰ ਜਦੋਂ ਉਸ ਨੂੰ ਗਲਤ ਸਿੱਧ ਕੀਤਾ ਜਾਂਦਾ ਹੈ, ਜਿਹੜਾ ਉਹਦਾ ਵਿੱਚ ਵਾਲਾ ਪੀਰੀਅਡ ਹੁੰਦਾ ਹੈ, ਮੈਂ ਨਾ ਕਿਸੇ senior lawyer ਦੀ mother ਬੋਲ ਰਹੀ ਹਾਂ, ਧਿਆਨ ਨਾਲ ਸੁਣ ਲੈ ਤੂੰ ਵੀਡੀਓ ਆਡੀਓ ਬਣਾਉਣ ਵਾਲੇ ਬੱਚੇ, ਕਿ ਜਦੋਂ ਇਹ ਕਾਨੂੰਨ ਬਣਦਾ ਹੈ ਤੇ ਰੱਦ ਹੁੰਦਾ ਹੈ, ਤੇ ਉਹਦਾ ਜਿਹੜਾ ਵਿੱਚ ਵਾਲਾ ਪੀਰੀਅਡ ਹੁੰਦਾ ਹੈ ਨਾ, ਉਦੋਂ ਉਹ ਕਾਨੂੰਨ ਲਾਗੂ ਰਹਿੰਦਾ ਬਣਾਉਣ ਵਾਲੀ ਡੇਟ ਤੋਂ ਤੇ ਰੱਦ ਕਰਨ ਵਾਲੀ ਡੇਟ ਤੱਕ। ਤਾਂ ਇਸ ਤਰ੍ਹਾਂ ਦੀਆਂ ਨਾ ਫਾਲਤੂ ਦੀਆਂ ਅਫਵਾਹਾਂ ਜਿਹੀਆਂ ਪਾ ਪਾ ਕੇ ਇੱਕ ਦੂਜੇ ਨੂੰ ਤੰਗ ਜਿਹਾ ਕਰੀ ਜਾਂਦੇ ਹੋ, ਕਾਹਦੇ ਵਾਸਤੇ? ਕਾਨੂੰਨ ਜੋ ਹੈ ਉਹੀ ਰਹੂਗਾ, ਤੇਰੀ ਆਡੀਓ ਨਾਲ ਇਹ ਬਦਲ ਨਹੀਂ ਸਕਦਾ। ਤਾਂ ਸਾਰੇ ਚੁੱਪ ਕਰਕੇ ਬੈਠੋ। ਸਰਕਾਰ ਨੇ ਤੁਹਾਨੂੰ 2364 ਬੰਦਿਆਂ ਨੂੰ ਰੁਜ਼ਗਾਰ ਦਿੱਤਾ ਹੈ, ਚੁੱਪ ਕਰਕੇ ਲੈ ਲਓ। 2364 ਘਰਾਂ ਦੇ ਵਿੱਚ ਚੁੱਲ੍ਹਾ ਜਗਣ ਦੀ ਆਸ ਹੋਈ ਹੈ ਮਿਹਨਤਾਂ ਦੇ ਨਾਲ, ਤਾਂ ਇਹ ਲੈ ਲਓ ਚੁੱਪ ਕਰਕੇ। ਇਸ ਤਰ੍ਹਾਂ ਦੀਆਂ ਗਲਤ ਆਡੀਓ ਬਣਾ ਬਣਾ ਕੇ ਕਿਉਂ ਤੁਸੀਂ ਗਰੁੱਪਾਂ 'ਚ ਪਾਈ ਜਾਂਦੇ ਹੋ? ਠੀਕ ਹੈ, 2018 ਤੋਂ 23 ਦੇ ਵਿੱਚ b.Ed ਵਾਲੇ ਹੱਕਦਾਰ ਹੈ। ਸਮਝ ਆ ਗਈ?